ਹਾਂ ਹਾਂ ਅਮਰਜੀਤ।
ਹਾਂ, ਮੈਂ ਕਿਹਾ ਗੱਲ ਸੁਣੋ ਵੀ ਮਾਹੌਲ ਸਹੀ ਨਹੀਂ ਹੈਗਾ, ਵੀ ਧਿਆਨ ਨਾਲ ਥੋੜ੍ਹਾ ਜਿਹਾ ਜਾਇਆ ਕਰੋ, ਨਾਲੇ ਟਾਈਮ ਨਾਲ ਆ ਜਾਇਆ ਕਰੋ।
ਹੂੰ।
ਤੁਸੀਂ ਲੇਟ ਹੀ ਬੜੇ ਹੋ ਜਾਂਦੇ ਆ ਰੋਜ਼ ਹੀ। ਅੱਧੀ ਰਾਤ ਕਰ ਦਿੰਦੇ ਆ।
ਹਾਂ, ਉਹੀ ਤਾਂ ਗੱਲ ਹੈਗੀ। ਮਾਹੌਲ ਹੈਗਾ ਹੀ ਖਰਾਬ ਆ, ਕਿਆ ਕਰੀਏ ਹੁਣ।
ਆਹੋ।
ਉਹ ਜਦੋਂ ਮੈਂ ਆਇਆ ਕੱਲ, ਮੇਰੇ ਤੋਂ ਆਉਣ ਤੋਂ ਬਾਅਦ ਬੰਦਾ ਇੱਕ ਘੇਰ ਲਿਆ ਉਹਨੇ।
ਹੂੰ ਹੂੰ ਦੇਖਿਆ, ਤਾਂ ਹੀ ਮੈਂ ਕਹਿੰਦੀ ਆ, ਸਾਨੂੰ ਤਾਂ ਆਪ ਡਰ ਲੱਗਦਾ ਰਹਿੰਦਾ ਆ।
ਹੋਰ ਕਿਆ, ਵਿਚਾਰੇ ਦੇ ਬਚਾਅ ਹੋ ਗਿਆ, ਕਿਤੇ ਸੱਟ ਸੁੱਟ ਨਹੀਂ ਮਾਰੀ।
ਹਾਂ ਹਾਂ, ਉਹ ਇੱਦਾਂ ਕਰਦੇ ਅਗਲੇ, ਦੇਖਦੇ ਆ ਜੋ ਹੈਗਾ, ਅਗਲੇ ਕਹਿੰਦੇ ਦੇ ਦਿਓ।
ਹੋਰ।
ਤਾਂ
ਮੈਂ ਥੋੜਾ ਚਿਰ ਹੀ ਲਾਉਣਾ, ਫਿਰ ਉਧਰੋਂ ਛੱਡ ਦੇਣਾ ਕੰਮ।
ਹੂੰ
ਉਧਰ ਕਿਤੇ ਦੇਖਾਂਗੇ।
ਤੇ ਤੁਸੀਂ ਏਦਾਂ ਕਰਿਓ, ਟਾਈਮ ਨਾਲੇ ਆ ਜਿਓ।
ਆਹੋ, ਚੱਲ ਕੋਈ ਨੀ।
ਇੱਕ ਤਾਂ ਅੱਧੀ ਰਾਤ ਕਰ ਦਿੰਦੇ ਆ, ਫਿਰ ਸਾਨੂੰ ਵੀ ਡਰ ਲੱਗਦਾ ਰਹਿੰਦਾ।
ਹਾਂ, ਰੋਟੀ ਪਾਤੀ?
ਪਾਤੀ ਆ ਰੋਟੀ।
ਲੈ ਫੜਾ ਰੋਟੀ ਫੜਾ।
ਆ ਲਓ ਫੜੋ।
ਸਬਜ਼ੀ ਸੁਬਜੀ ਕਿੱਦਾਂ ਲੈਣੀ ਤਾਂ ਪਊ?
ਸਬਜ਼ੀ ਬਣਾਈ ਆ ਮੈਂ ਹੁਣੇ। ਆਹੋ, ਟਾਈਮ ਨਾਲ ਹੀ ਆ ਜਿਓ, ਫਿਰ ਬਾਹਲਾ ਨਾ ਕਵੇਲਾ ਕਰਿਆ ਕਰੋ, ਐਵੇਂ ਸਾਨੂੰ ਵੀ ਡਰ ਲੱਗਦਾ ਰਹਿੰਦਾ।
ਚੱਲ ਠੀਕ ਆ, ਕੋਈ ਨੀ। ਨਾ ਕੋਈ ਗੱਲ ਨੀ, ਮੈਂ ਆਇਆ ਆਇਆ, ਠੀਕ ਆ, ਕੋਈ ਗੱਲ ਨੀ।
ਠੀਕ ਆ। ਕਿੰਨਾ ਹਨੇਰਾ ਹੋ ਗਿਆ ਆ, ਹਜੇ ਤੱਕ ਆਏ ਨਹੀਂ ਹੈਗੇ। ਮੈਂ ਸਵੇਰੇ ਇਹਨਾਂ ਨੂੰ ਕਿਹਾ ਵੀ ਸੀਗਾ ਵੀ ਛੇਤੀ ਆ ਜਾਇਆ ਕਰੋ, ਕਵੇਲਾ ਨਾ ਕਰਿਆ ਕਰੋ। ਟਾਈਮ ਵੀ ਦੱਸ ਕਿੰਨਾ ਹੋ ਗਿਆ ਆ, ਦਸ ਵੱਜ ਗਏ ਆ। ਹੁਣ ਮੈਂ ਕੀ ਕਰਾਂ? ਸਰਪੰਚ ਨੂੰ ਫੋਨ ਕਰਕੇ ਦੇਖਾਂ, ਨਹੀਂ ਤਾਂ ਅੱਗੇ ਤਾਂ ਇੰਨਾ ਲੇਟ ਹੁੰਦੇ ਨਹੀਂ, ਸਾਢੇ ਅੱਠ ਨੌ ਵਜੇ ਤੱਕ ਆ ਜਾਂਦੇ ਆ। ਦੇਖਦੀ ਹਾਂ ਥੋੜ੍ਹਾ ਕੁ ਚਿਰ ਹੋਰ ਵੇਟ ਕਰ ਲਾਂਦੀ, ਨਹੀਂ ਤਾਂ ਫੋਨ ਕਰਦੀ ਫਿਰ ਮੈਂ ਸਰਪੰਚ ਨੂੰ। ਸਰਪੰਚ ਨੂੰ ਫੋਨ ਕਰਕੇ ਦੇਖਾਂ, ਅੱਗੇ ਤਾਂ ਇੰਨਾ ਲੇਟ ਕਦੇ ਹੁੰਦੇ ਨਹੀਂ ਹੈਗੇ। ਹੈਲੋ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰਪੰਚ ਬੋਲਦੇ ਤੁਸੀਂ?
ਹਾਂ ਹਾਂ, ਸਰਪੰਚ ਆ ਜੀ।
ਆ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਅੱਛਾ ਜੀ।
ਹਾਂਜੀ, ਮੈਂ ਇੱਧਰੋਂ ਬਿੱਟੂ ਕੇ ਘਰੋਂ ਬੋਲਦੀ ਹਾਂ।
ਅੱਛਾ।
ਹਾਂਜੀ, ਜਿੱਦਾਂ ਇਹ ਦੀਦੀ ਕੰਮ ਤੇ ਗਏ ਸੀਗੇ
ਅੱਛਾ।
ਤੇ ਹਜੇ ਤੱਕ ਆਏ ਨਹੀਂ ਹੈਗੇ, ਲੇਟ ਬਹੁਤ ਹੋ ਗਏ। ਮੈਂ ਕਿਹਾ ਤੁਸੀਂ ਘਰ ਨੂੰ ਆ ਸਕਦੇ ਆ ਥੋੜ੍ਹੇ ਟਾਈਮ ਲਈ?
ਕੋਈ ਨਹੀਂ, ਮੈਂ ਸਵੇਰ ਨੂੰ ਆ ਜਾਂਦੇ ਹਾਂ।
ਨਹੀਂ ਨਹੀਂ, ਸਵੇਰ ਨੂੰ ਨਹੀਂ, ਹੁਣੇ ਹੀ ਆਓ ਤੁਸੀਂ, ਹੁਣੇ ਗੱਲ ਕਰਨੀ ਆ।
ਹੂੰ। ਅੱਛਾ, ਕੋਈ ਨਹੀਂ, ਫਿਰ ਮੈਂ ਆਉਂਦੀ ਹਾਂ।
ਹਾਂਜੀ, ਟਾਈਮ ਹੈਗਾ ਤਾਂ ਆਇਓ ਥੋੜ੍ਹੇ ਕੁ ਟਾਈਮ ਲਈ, ਦਸ ਕੁ ਮਿੰਟ ਲਈ।
ਕੋਈ ਨਹੀਂ, ਆਉਂਦੀ ਆਉਂਦੀ ਹਾਂ।
ਚਲੋ ਠੀਕ ਆ, ਆ ਜਾਓ ਫਿਰ। ਠੀਕ ਆ।
ਹਾਂ, ਠੀਕ ਆ। ਬਿੱਟੂ।
ਹਾਂਜੀ ਹਾਂਜੀ, ਆ ਜਾਓ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਕੁੜੀਏ?
ਹਾਂਜੀ, ਠੀਕ ਆ।
ਹੋਰ ਕੀ ਗੱਲ ਹੋ ਗਈ, ਸਾਨੂੰ ਯਾਦ ਕੀਤਾ?
ਬਸ ਸਰਪੰਚ ਸਾਹਿਬ, ਇਹ ਨਾ ਕੰਮ ਤੇ ਗਏ ਸੀਗੇ ਸਵੇਰੇ, ਉਹ ਹਜੇ ਤੱਕ ਆਏ ਨਹੀਂ ਹੈਗੇ।
ਹੂੰ। ਅੱਛਾ।
ਮੈਨੂੰ ਤਾਂ ਫਿਕਰ ਲੱਗੀ ਪਈ ਆ ਬਹੁਤ, ਅੱਗੇ ਤਾਂ ਕਦੇ ਇੰਨਾ ਉਹ ਲੇਟ ਹੁੰਦੇ ਨਹੀਂ ਹੈਗੇ।
ਫੋਨ ਕੀਤਾ?
ਫੋਨ ਹਾਂਜੀ ਕੀਤਾ ਸੀਗਾ, ਉਹ ਬਟਨਾਂ ਵਾਲਾ ਟੁੱਟਿਆ ਜਿਹਾ ਉਹਨਾਂ ਕੋਲ ਫੋਨ ਆ, ਉਹ ਕਦੇ ਲੱਗਦਾ ਕਦੇ ਬੰਦ ਹੋ ਜਾਂਦਾ ਆ।
ਗੱਲ ਨਹੀਂ ਹੋਈ ਤੇਰੀ ਉਦਾਂ?
ਗੱਲ ਹੋਈ ਨਹੀਂ ਹੈਗੀ।
ਹੂੰ।
ਕੱਲ ਗੱਲ ਕਰਦੇ ਸੀਗੇ, ਆਈ ਜਦੋਂ ਕੰਮ ਤੋਂ, ਕਹਿੰਦੇ ਉੱਥੇ ਬੰਦਾ ਇੱਕ ਘੇਰ ਲਿਆ, ਮੈਨੂੰ ਤਾਂ ਕਰਕੇ ਟੈਨਸ਼ਨ ਬਹੁਤ ਪਈ ਆ।
ਆਪੇ ਕਰਦਾ ਲੱਗਿਆ ਹੀ ਜਾਂਦਾ ਆ।
ਹਾਂਜੀ।
ਹੂੰ।
ਤਾਂ ਕਰਕੇ ਮੈਂ ਤੁਹਾਨੂੰ ਫਿਰ ਸੱਦਿਆ ਮੈਂ ਕਿਹਾ।
ਅੱਛਾ, ਟਾਈਮ ਵੀ ਬਹੁਤ ਹੋ ਗਿਆ, ਹੁਣ ਤਾਂ ਸਵਾ ਦਸ ਹੋ ਗਏ।
ਹਾਂਜੀ।
ਹਨੇਰਾ ਕਾਫੀ ਹੋ ਗਿਆ ਹਨਾ।
ਹਾਂਜੀ ਹਾਂਜੀ, ਤਾਂ ਹੀ ਮੈਂ ਤੁਹਾਨੂੰ ਫਿਰ ਕਿਹਾ, ਮੈਂ ਕਿਹਾ ਵੀ ਕਿੱਦਾਂ ਕਰੀ।
ਹੈਗਾ ਕੋਈ ਫੋਟੋ ਫੋਟੋ ਉਹਦੀ? WhatsApp ਕਰ ਦਿੰਦੇ, ਉਹਦੇ ਨੰਬਰ ਤੇ ਕਰ ਲੈਂਦੇ ਆ।
ਹਾਂਜੀ। ਹਾਂਜੀ, ਫੋਟੋ ਤਾਂ ਹੈਗੀ ਆ, ਹਾਂਜੀ।
ਅੱਛਾ।
ਨਹੀਂ, ਕਿੱਦਾਂ ਫੋਨ ਤੇ? ਮੈਂ ਕਿਹਾ ਸਰਪੰਚ ਸਾਹਿਬ ਫੇਰ ਆਪਾਂ ਥਾਣੇ ਚੱਲੀਏ ਪਹਿਲਾਂ।
ਹੂੰ। ਥਾਣਿਆਂ 'ਚ ਨਹੀਂ ਜਾਣਾ ਹੈਗਾ, ਥਾਣੇ ਤਾਂ ਪਹਿਲਾਂ ਚੌਵੀ ਘੰਟੇ ਤੋਂ ਪਹਿਲਾਂ ਤਾਂ ਰਿਪੋਰਟ ਹੀ ਨਹੀਂ ਤਿਆਰ ਕਰਦੇ ਹੈਗੇ। ਥਾਣੇ ਦੇ ਤਾਂ ਪੰਗੇ ਬਹੁਤ ਆ ਜੀ।
ਅੱਛਾ ਜੀ। ਅੱਛਾ ਜੀ।
ਤੇ ਹੈਗੀ ਉਹਦੀ ਫੋਟੋ ਫੋਟੋ?
ਹਾਂਜੀ, ਫੋਟੋ ਤਾਂ ਹੈਗੀ।
ਏਦਾਂ ਕਰਦੀ, ਚੌਵੀ ਘੰਟੇ ਲੋਕੀ ਫੋਨਾਂ ਤੇ ਲੱਗੇ ਰਹਿੰਦੇ ਆ।
ਹਾਂਜੀ।
ਤਾਂ ਮੈਂ ਆਪਣੇ ਨਾ ਗਰੁੱਪ ਵਾਲਿਆਂ ਨੂੰ ਤਾਂ ਉਹਦੀ ਫੋਟੋ ਪਾਉਣੀ ਆ।
ਹਾਂਜੀ। ਠੀਕ ਆ।
ਮਿੰਟ ਤੋਂ ਪਹਿਲਾਂ ਉਹਦਾ ਪਤਾ ਲੱਗ ਜਾਣਾ, ਖਬਰ ਤਾਂ ਪਹੁੰਚਦੀ ਕਿਤੇ ਦੀ ਕਿਤੇ ਉਹਦੀ।
ਹਾਂਜੀ, ਇਹ ਤਾਂ ਹੈਗਾ।
ਕਿਉਂਕਿ ਲੋਕੀ ਤਾਂ ਸਾਰਾ ਦਿਨ ਫੋਨਾਂ ਦੁਆਲੇ ਲੱਗੇ ਰਹਿੰਦੇ, ਮਾੜਾ ਜਿਹਾ ਵਿਹਲ ਮਿਲਦਾ ਚੱਕਦੇ ਆ ਫੋਨ।
ਹਾਂਜੀ।
ਤਾਂ ਤੂੰ ਉਹਦੀ ਮੈਨੂੰ ਫੋਟੋ ਦੇ, ਮੈਂ ਫੋਟੋ ਖਿੱਚ ਕੇ ਤਾਂ WhatsApp ਕਰ ਦਿੰਦੀ ਆ।
ਅੱਛਾ ਜੀ।
ਫੋਟੋ ਤਾਂ ਕਿਤੇ ਦੀ ਕਿਤੇ ਪੁ-
ਆ ਲਓ, ਲੈ ਲਓ, ਫੋਟੋ ਤਾਂ ਹੈਗੀ ਆ।
ਹੂੰ। ਚੱਲ ਠੀਕ ਆ, ਮੈਂ ਹੁਣ ਗਰੁੱਪ ਵਾਲਿਆਂ ਨੂੰ ਪਾਉਂਦੀ, ਨਾਂ ਨੰਬਰ ਸਾਰਾ ਉਹਦਾ ਲਿਖ ਦਿੰਦੀ ਹੈ।
ਹਾਂਜੀ।
ਚੱਲ ਨਾ।
ਅਹ ਹਰਜੀਤ ਸਿੰਘ ਆ ਉਹਦਾ ਪੱਕਾ ਨਾਂ, ਉਹਦਾ ਕੱਚਾ ਨਾਂ ਬਿੱਟੂ ਆ।
ਅੱਛਾ, ਹਰਜੀਤ ਸਿੰਘ, ਉਮਰ?
ਉਮਰ ਪਚਵੰਜਾ ਸਾਲ।
ਅੱਛਾ, ਉਮਰ ਪਚਵੰਜਾ ਸਾਲ।
ਹਾਂਜੀ, ਫੋਨ ਨੰਬਰ ਲਿਖ ਦਿਓ ਨਾਲੇ ਨਾਲ।
ਅੱਛਾ।
ਅਠਾਨਵੇਂ ਇੱਕ ਸੌ ਪੰਜਾਹ ਇਕਾਨਵੇਂ ਤਿੰਨ ਸੌ ਛੇ।
ਅੱਛਾ, ਚੱਲ ਠੀਕ ਆ, ਹੁਣ ਮੈਂ ਗਰੁੱਪ ਦੇ ਵਿੱਚ ਪਾ ਦਿੱਤੀ ਆ।
ਹਾਂਜੀ। ਠੀਕ ਆ।
ਤਾਂ ਆਪਾਂ ਉੱਪਰ ਇਨਾਮ ਵੀ ਲਿਖ ਦਿੰਦੇ ਦਸ ਹਜ਼ਾਰ ਰੁਪਈਆ। ਜਿਹਨੂੰ ਮਿਲ ਗਿਆ ਤਾਂ ਦਸ ਹਜ਼ਾਰ ਰੁਪਈਆ ਚਲੋ ਉਹਨੂੰ ਦੇ ਦੇਵਾਂਗੇ।
ਠੀਕ ਆ ਕਰ। ਹਾਂਜੀ ਹਾਂਜੀ।
ਤਾਂ ਏਦਾਂ ਹੀ ਗੱਲ ਹਾਂ।
ਪਤਾ ਕਿੱਦਾਂ ਸਰਪੰਚ ਸਾਹਿਬ, ਡਰ ਮੈਨੂੰ ਬਹੁਤ ਲੱਗਦਾ। ਕੱਲ ਦੱਸਦੇ ਸੀਗੇ ਕੰਮ ਤੇ ਜਦੋਂ ਆਏ, ਕਹਿੰਦੇ ਉੱਥੇ ਬੰਦਾ ਇੱਕ ਘੇਰ ਲਿਆ, ਤਾਂ ਕਰਕੇ ਮੈਨੂੰ ਫਿਕਰ ਬਹੁਤ ਆ।
ਅੱਛਾ। ਹੈਗੀ ਚੋ ਹੈਗੀ ਤਾਂ ਰੌਲੀ। ਥਾਣਿਆਂ ਦੁਆਰਿਆਂ ਦੇ ਵਿੱਚ ਇਦਾਂ ਦੀਆਂ ਗੱਲਾਂ ਬਹੁਤ ਹੁੰਦੀਆਂ, ਕਿਸੇ ਨੂੰ ਲੁੱਟ ਖੋਹ ਕਰਦੇ, ਫਿਕਰ ਤਾਂ ਲੱਗੇ ਹੀ ਜਾਂਦਾ ਆ।
ਹਾਂਜੀ।
ਕਈ ਮੇਰੇ ਕੋਲ ਆਉਂਦੇ ਇਦਾਂ ਦੇ ਕੇਸ, ਮੈਂ ਆਪਣੇ ਸਰਪੰਚਾਂ ਪੰਚਾਂ ਦੇ ਨਾਲ ਵੀ ਗੱਲ ਕਰਦੀ ਆ।
ਠੀਕ ਆ।
ਆਹੋ, ਨਾਲ ਦੇ ਪਿੰਡਾਂ ਦੇ ਵੀ ਸਾਰਿਆਂ ਕੋਲ ਪਹੁੰਚ ਜਾਣੀ ਆ ਖਬਰ, ਉਹਨੇ ਗਾਹਾਂ ਤੇ ਗਾਹਾਂ ਪਹੁੰਚਾ ਦੇਣੀ ਆ।
ਠੀਕ। ਹਾਂਜੀ ਹਾਂਜੀ।
ਠੀਕ ਆ।
ਤੂੰ ਕਹ ਵੀ ਜਿਹਨੂੰ ਵੀ ਵੀ ਦਿਸਦੇ ਆ ਜਾਂ ਕਿਤੇ ਮਿਲਦੇ ਆ ਤੇ ਵੀ ਛੇਤੀ ਤੋਂ ਛੇਤੀ ਸਾਨੂੰ ਹਨਾ ਦੱਸ ਦੇਣ।
ਹੂੰ। ਅਬ ਇਸ ਨੰਬਰ ਤੇ ਸੰਪਰਕ ਕੀਤਾ ਜਾਵੇ।
ਹਾਂਜੀ ਹਾਂਜੀ।
ਹੂੰ। ਚਲ ਠੀਕ ਆ ਫਿਰ, ਹਾਂ ਲੱਜ ਪੈਣਾ ਆ, ਫਿਕਰ ਨਾ ਕਰ ਤੂੰ।
ਠੀਕ ਆ। ਠੀਕ ਆ।
ਆਹੋ। ਅਮਰਜੀਤ, ਤੁਹਾਡਾ ਨੰਬਰ ਉਹਦਾ ਪਾ ਦਿੱਤਾ ਉੱਪਰ, ਜੇ ਤੈਨੂੰ ਨਾ ਕਿਤੇ ਵੀ ਫੋਨ ਆਵੇ ਤੂੰ ਮੈਨੂੰ ਫੋਨ ਕਰ ਦੇਣਾ, ਭਲਾ ਰਾਤ ਦੇ ਬਾਰਾਂ ਵਜੇ ਹੋਣ ਹੈ।
ਹਾਂਜੀ। ਠੀਕ ਆ। ਹਾਂਜੀ। ਠੀਕ ਆ। ਠੀਕ ਆ, ਉੱਦਾਂ ਵੀ ਹੁਣ ਦੇਖੋ ਸਰਪੰਚ ਸਾਹਿਬ ਗਿਆਰਾਂ ਤਾਂ ਵੱਜਣ ਲੱਗੇ ਆ ਹਨਾ।
ਵੱਜਣ ਲੱਗੇ ਆਹੋ। ਕੋਈ ਨੀ, ਜਦੋਂ ਵੀ ਤੈਨੂੰ ਫੋਨ ਆਵੇ, ਕਿਉਂਕਿ ਖਬਰ ਪਹੁੰਚ ਜਾਂਦੀ ਮਿੰਟ ਤੋਂ ਪਹਿਲਾਂ ਕਿਤੇ ਦੀ ਕਿਤੇ ਬੰਦਾ।
ਹਾਂ।
ਆਹੋ, ਹਜੇ ਕਿਹੜਾ ਬਹੁਤਾ ਟਾਈਮ ਹੋਇਆ ਉਹਨੂੰ, ਦੋ ਕੁ ਘੰਟੇ ਹੋਏ ਆ।
ਹਾਂਜੀ, ਮੈਂ ਤਾਂ ਉਹ ਇਹੀ ਹੱਥ ਜੋੜਦੀ ਵੀ ਛੇਤੀ ਛੇਤੀ ਲੱਭ ਪੈਣੇ, ਪਤਾ ਲੱਗ ਜਾਵੇ ਇਹਨਾਂ ਦਾ ਕਿੱਥੇ ਗਏ ਆ।
ਹੂੰ। ਭਰਾਵਾ ਅੱਜ ਕੱਲ ਚੋਰਾਂ ਰੌਲੀ ਬਹੁਤ ਪਈ ਓ ਆ, ਨਿਆਣੇ ਨਸ਼ੇ ਵਧਾਇਓ ਆ।
ਹਾਂਜੀ, ਉਹੀ ਤੁਹਾਨੂੰ ਪਤਾ ਹੀ ਆ।
ਹੂੰ, ਨਾ ਚੱਲ ਠੀਕ ਆ ਫੇਰ, ਜੇ ਫੋਨ ਆਇਆ ਤਾਂ ਮੈਨੂੰ ਦੱਸ ਦਈ ਹੈਂ।
ਠੀਕ ਆ। ਹਾਂਜੀ ਹਾਂਜੀ, ਕੋਈ ਨੀ, ਮੈਂ ਤੁਹਾਨੂੰ ਦੱਸ ਦੂੰਗੀ ਫੋਨ।
ਆਹੋ, ਕਰਦੇ ਭਲਾ ਰਾਤ ਦੇ ਬਾਰਾਂ ਵਜੇ ਹੋਣ, ਠੀਕ ਆ। ਮੈਂ ਚੱਲੀ ਹਾਂ।
ਠੀਕ ਆ, ਠੀਕ ਆ, ਠੀਕ ਆ।
ਲੈ ਵੇ, ਇਹ ਤਾਂ ਪੈ ਗਏ ਬੰਦੇ।
ਉਹ ਤਾਂ ਹੋਈ ਆ।
ਨੱਠ।
ਉਹ ਗੱਲ ਸੁਣ ਬਾਈ, ਗੱਲ ਸੁਣ। ਕਾ ਦੱਸ ਹੈ ਭੱਜੇ ਗਿਆ। ਉਹ ਬਾਈ ਗੱਲ ਤਾਂ ਸੁਣ।
ਲੈ, ਇਹ ਨਹੀਂ ਛੱਡਦਾ, ਇਹ ਤਾਂ ਹੱਥ ਲੈ ਬੰਦੇ।
ਯਾਰ ਕਮਾਲ ਦੀ ਗੱਲ ਆ, ਬੰਦਾ ਇਹਨੂੰ ਲੱਗਦਾ ਜ਼ਿਆਦਾ ਪਰੇਸ਼ਾਨ ਆ ਬੰਦਾ। ਯਾਰ ਕਰਿਆ ਨੇ ਘਰ ਪਹੁੰਚਦਾ ਕਰੀਏ ਇਹਨੂੰ, ਪਤਾ ਨਹੀਂ ਕਾਹਤੇ ਡਰੀ ਜਾਂਦਾ। ਉਹ ਗੱਲ ਸੁਣ ਯਾਰ, ਉਹ ਰੁਕ ਜਾ ਕਿਆ ਯਾਰ। ਹਾਏ। ਉਹ ਗੱਲ ਉਹ ਗੱਲ ਉਹ ਗੱਲ ਗੱਲ ਤਾਂ ਸੁਣ।
ਉਹ ਭਾਜੀ, ਗੱਲ ਤਾਂ ਦੱਸੋ ਕੀ ਆ? ਗੱਲ ਤਾਂ ਦੱਸੋ ਕੀ ਆ?
ਤੂੰ ਯਾਰ ਨੱਠਿਆ ਕਾਹਦੇ ਆ?
ਤੇ ਤੁਸੀਂ ਮੇਰੇ ਮਗਰ ਕਾਹਤੇ ਭੱਜੇ ਆ?
ਕੀ ਪ੍ਰੋ- ਕੀ ਪ੍ਰੋਬਲਮ ਤੈਨੂੰ?
ਨਹੀਂ, ਤੁਸੀਂ ਮੇਰੇ ਮਗਰ ਕਿਉਂ ਭੱਜੇ ਹੋ?
ਉਹ ਪ੍ਰੋਬਲਮ, ਤੂੰ ਪ੍ਰੋਬਲਮ ਦੱਸ ਕੀ ਕਾ ਤੂੰ ਘਰੋਂ ਕਾਹਤੇ ਭੱਜਿਆ?
ਕਿੱਥੇ ਘਰੋਂ ਭੱਜਿਆ? ਮੈਂ ਤਾਂ ਘਰ ਨੂੰ ਚੱਲਿਆ।
ਘਰ ਨਹੀਂ ਜਾਂਦਾ। ਆ ਦੇ ਆ ਦੇਖ ਤਾਂ ਤੂੰ ਹੀ ਆ ਹਰਜੀਤ ਸਿੰਘ ਬਿੱਟੂ।
ਆਹੋ।
ਚਾਰ ਤਿੰਨ ਦਿਨ ਹੋ ਗਏ ਘਰੋਂ ਗਏ ਨੂੰ।
ਓਹੋ, ਇਹ ਤੁਸੀਂ ਆ ਤੁਸੀਂ ਤਾਂ ਹੀ ਫੜਦੇ ਫੜਦੇ ਮੈਨੂੰ।
ਆ ਦਸ ਹਜ਼ਾਰ ਰੁਪਇਆ ਨਾਮ ਮੈਂ ਤਾਂ ਇਹਦੇ ਕਰਕੇ ਤੇਰੇ ਮਗਰ ਤਾਂ ਹੋਰ
ਉਹ ਮੈਂ ਕਿਹਾ ਪਤਾ ਨੀ ਲਟੇਰੇ ਆ ਮੇਰੇ ਮਗਰ, ਮੈਂ ਤਾਂ ਤਾਂ ਡਰਦਾ ਨੱਠਿਆ।
ਤੂੰ ਭਰਾਵਾ ਜਾਣਦੇ ਤੈਨੂੰ ਮੈਂ ਲਟੇਰਾ ਲਾ ਭਜਾ ਭਜਾ ਮਾਤਾ।
ਚੱਲ ਤੁਰੋ ਚਲੀਏ, ਘਰ ਨੂੰ ਚੱਲਦੇ ਆ।
ਚੱਲ ਭਰਾਵਾ।
ਚੱਲ ਤੁਰੋ ਤੁਰੋ। ਹੋਰ ਉਹ ਮੈਂ ਦੱਸਿਆ ਉਹਨਾਂ ਨੂੰ, ਮੈਂ ਤਾਂ ਕੰਮ ਤੇ ਗਿਆ ਸੀਗਾ।
ਫੇਰ ਮੈਨੂੰ ਠੀਕ ਨਹੀਂ ਕੀਤੀ।
ਉਹ ਫਿਰ ਹੁਣ ਪਤਾ ਨਹੀਂ, ਜਾ ਕੇ ਪਤਾ ਕਰਦੇ। ਚਲੋ ਤੁਰੋ ਚਲੀਏ।
ਉਹ ਚੱਲ ਬਹਿ ਭਰਾਵਾ।
ਚੱਲ ਤੁਰ।
ਲੈ
ਹੋਰ ਚੰਗਾ ਬਿਪਤਾ ਚ ਪਾਇਆ ਨਹੀਂ ਮੈਨੂੰ, WhatsApp ਤੇ ਪਾਤਾ।
ਚੱਲ ਮੈਂ ਹੁਣ ਤੈਨੂੰ ਛੱਡ ਕੇ ਆਣਾ ਘਰ ਭਰਾਵਾ।
ਆ ਜਾਓ।
ਹੋਰ
ਹੋਰ
ਮੈਂ ਕਿਹਾ ਲੈ ਲੈ
ਮੇਰੇ ਤੋਂ ਪਤਾ ਨਹੀਂ ਕੋ ਲੈਣਾ ਖੋਏ ਲੈਣਾ ਨਹੀਂ, ਪਤਾ ਨਹੀਂ ਕੋਈ ਮਾਰੇ ਨਾ ਦੇਣ ਕੁਛ। ਮੈਂ ਕਿਹਾ ਮੇਰੇ ਹੋਰ ਆ ਜਾ।
ਹੋਰ ਸ਼ਾਹ ਘਰ ਆਪਣਾ ਹੈ।
ਹੋਰ
ਅੱਛਾ ਲੈ ਜਾ।
ਉਹ ਬੈਠ ਭਰਾਵਾ, ਉਹ ਕਿਹੜੇ ਚੱਕਰ ਚ ਪਾਤਾ ਦੱਸ, ਕਿੱਥੇ ਗਈ ਆ ਇਹ?
ਉਹ ਗੱਲ ਸੁਣ, ਮੈਂ ਘਰਦਿਆਂ ਨੂੰ ਸੱਦੋ।
ਇੱਕ ਮਿੰਟ, ਆ ਲਿਆ ਪਾਣੀ।
ਆ ਗਏ ਤੁਸੀਂ?
ਹੋਰ ਆ ਗਿਆ, ਤੈਨੂੰ ਦੱਸਦਾ ਮੈਂ ਆ ਗਿਆ।
ਨਹੀਂ, ਉਹ ਫੋਨ ਲੱਗ ਗਈ।
ਉਹ ਬੰਦਾ ਤੈਨੂੰ ਦੱਸਦਾ, ਤੂੰ ਨਵਾਂ ਹੀ ਸਿਆਪਾ ਪਾ ਕੇ ਰੱਖ ਦਿੱਤਾ ਆ।
ਕਿਹੜਾ ਸਿਆਪਾ ਪਾ ਕੇ ਰੱਖਤਾ ਮੈਂ?
ਤੂੰ ਮੋ- ਫੋਨ ਦੇ ਉੱਤੇ ਪਾਤਾ ਵੀ ਗਵਾਚਿਆ ਬੰਦਾ ਸਾਡਾ, ਗਵਾਚ ਗਿਆ ਆ, ਘਰੋਂ ਚਲ ਗਿਆ ਆ।
ਨਹੀਂ, ਫਿਰ ਜਾਂ ਤੁਸੀਂ ਆਏ ਨਹੀਂ ਸੀਗਾ ਵੀ ਮੈਨੂੰ ਤਾਂ ਫਿਕਰ ਲੱਗ ਗਈ। ਐਨੀ ਲੇਟ ਤਾਂ ਤੁਸੀਂ ਕਦੇ ਹੁੰਦੇ ਨਹੀਂ ਹੈਗੇ।
ਆਏ ਨੀ। ਉਹ ਮੇਰੇ ਮਗਰ ਮਗਰ, ਮੈਂ ਮੋਹਰੇ ਮੋਹਰੇ, ਮੈਨੂੰ ਕੀ ਪਤਾ ਕੀ ਗੱਲ ਆ।
ਹੂੰ। ਹੂੰ।
ਆਹੋ, ਤਾਂ ਉਹਦਾ ਮੇਰਾ ਪੈਸੇ ਨਠਾ ਨਠਾ ਕੇ ਮੈਂ ਤਾਂ ਬੁਰਾ ਹਾਲ ਕਰ ਦਿੱਤਾ।
ਅੱਛਾ। ਜੀ ਤੁਸੀਂ ਕਾਹਦੇ ਬੈਠੇ ਰਹੇ?
ਨਾ ਲੱਠੇ ਮੇਰੇ ਮਗਰ, ਮੈਨੂੰ ਕੀ ਪਤਾ ਸੀਗਾ। ਆ ਲਓ ਭਾਈ, ਪਾਣੀ ਪੀਓ। ਆ ਜਾ ਉਰੇ ਹੁਣ, ਖੜ ਗਏ ਇੱਥੇ।
ਤੁਹਾਨੂੰ ਗੁੱਸੇ ਹੁੰਦੇ ਆ।
ਉਹ ਗੁੱਸੇ ਨਹੀਂ ਹੋਣਾ ਯਾਰ, ਹੋਰ ਕੀ ਆ ਬੰਦਾ। ਇਹਨੂੰ ਮੈਂ ਦੱਸਿਆ ਸੀਗਾ, ਮੈਂ ਕਿਹਾ ਮੈਨੂੰ ਗਾਹਾਂ ਮਾਲਕਾਂ ਨੇ ਆਦਮਪੁਰ ਭੇਜ ਦਿੱਤਾ ਆ, ਸਮਾਨ ਲਾਉਣ ਚਲ ਗਏ।
ਨਹੀਂ ਭੈਣ ਜੀ,
ਉਹ ਯਾਰ ਮੈਂ ਇਹਨੂੰ ਦੱਸਿਆ ਵੀ ਸੀਗਾ ਵੀ ਮੈਨੂੰ ਆਦਮਪੁਰ ਭੇਜ ਦਿੱਤਾ ਮਾਲਕਾਂ ਨੇ।
ਜਦ ਤੁਹਾਨੂੰ ਪਤਾ ਵੀ ਤਿੰਨ ਦਿਨ ਹੋ ਗਏ ਘਰ ਨਹੀਂ ਆਇਆ, ਉਹਨੇ ਤਾਂ ਪਤਾ ਤੇਰਾ ਫਰਜ਼ ਵੀ ਤਾਂ ਭਾਈ ਸਾਹਿਬ ਬਣਦਾ ਸੀ ਵੀ ਇਹ ਦੱਸ ਦੇ ਵੀ ਮੈਂ ਏਦਾਂ ਤਾਂ ਭਾਈ ਮੈਨੂੰ ਮਾਲਕਾਂ ਨੇ ਕਿਤੇ ਭੇਜਤਾ।
ਉਹ ਯਾਰ ਦੱਸਿਆ ਤਾਂ ਸੀਗਾ, ਹੁਣ ਇਹਨਾਂ ਨੇ ਕੱਟਣਾ ਸੀ, ਮੈਂ ਥੋੜੀ ਕੱਟਣਾ। ਮੈਨੂੰ ਕੀ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ, ਮੈਨੂੰ ਤਾਂ ਪਤਾ ਹੀ ਨਹੀਂਗਾ।
ਭੈਣ ਜੀ, ਜਦੋਂ ਤੁਹਾਨੂੰ ਫੋਨ ਕਰਤਾ ਸੀ ਵੀ ਮੈਨੂੰ ਕਿਤੇ ਭੇਜ ਦਿੱਤਾ, ਫਿਰ ਤੁਸੀਂ ਡਿਲੀਟ ਕਰ ਦਿੰਦੇ।
ਨਹੀਂ, ਉਹ ਸਰਪੰਚ ਸਾਹਿਬ ਨੇ ਪਾਈ ਸੀਗੀ ਤੇ ਉਹਨਾਂ ਨੂੰ ਤਾਂ ਮੈਂ ਜਦੇ ਫੋਨ ਕਰਤਾ ਸੀ।
ਫਿਰ
ਉਹਨੀ ਹੁਣ ਡਿਲੀਟ ਤਾਂ ਉਹਨੀ ਕਰਨੀ, ਉਹਨਾਂ ਦੇ ਫੋਨ ਤੇ ਆ, ਮੈਨੂੰ ਕਿਹੜਾ ਪਾਉਣ ਦਾ ਪਤਾ, ਇਹਨਾਂ ਨੂੰ ਪਤਾ ਹੈ।
ਉਹ ਗੱਲ ਉਹ ਮੇਰੀ ਗੱਲ ਸੁਣੋ, ਸਰਪੰਚ ਸਾਹਿਬ ਨੂੰ ਤੁਸੀਂ ਦੱਸਿਆ ਡਿਲੀਟ ਕੀਤਾ ਤੇ ਤੁਹਾਡਾ ਹਜੇ ਤੇ ਚੱਲੀ ਜਾਂਦਾ, ਗੁਆਚਿਆਂ ਬਾਰੇ ਬ- ਇਹਦੀ ਆਈ ਜਾਂਦੀ ਆ। ਉਹ ਮੈਂ ਤਾਂ ਇਹਨੂੰ ਦੇਖਿਆ ਤਾਂ ਭਾਵੇਂ ਇਹਨੂੰ ਭੱਜ ਭੱਜ ਕੇ ਮੇਰੀ ਦੌੜਾਂ ਲਵਾਈਆਂ, ਇਹ ਮੇਰੇ ਤੋਂ ਡਰੇ, ਮੈਂ ਤਾਂ ਇਹਨੂੰ ਫੜਾਂ ਵੀ ਲੈ ਵੀ ਦਸ ਹਜ਼ਾਰ ਰੁਪਈਆ ਨਾਮ ਲੈਨੇ ਆ।
ਮੈਨੂੰ ਕੀ ਪਤਾ ਤੁਸੀਂ ਨਾਮ ਰੱਖਿਆ ਉੱਤੇ।
ਮੈਂ ਕਿਹਾ ਕਈ ਵਾਰੀ ਬੰਦਾ ਮੈਂਟਲੀ ਡਿਸਟਰਬ ਹੁੰਦਾ, ਕਈ ਵਾਰੀ ਬੰਦਾ ਕਿਸੇ ਪਰੇਸ਼ਾਨੀ 'ਚ ਹੁੰਦਾ, ਕੀ ਪਤਾ ਕਿੱਦਾਂ ਤੁਰਿਆ ਫਿਰਦਾ।
ਹਾਂਜੀ ਹਾਂਜੀ।
ਜਦੋਂ ਮੈਂ ਇਹਦੇ ਮਗਰ ਭੱਜਿਆ, ਇਹ ਮੋਹਰੇ ਮੋਹਰੇ, ਮੈਂ ਮਗਰ ਮਗਰ, ਇਹ ਦੌੜਾਂ ਲਵਾਈਆਂ ਚੰਗੀਆਂ ਸਾਡੀਆਂ।
ਡੇਢ ਮਹੀਨੇ ਦੀ ਤਨਖਾਹ ਜਾਂਦੀ ਲੱਗਣੀ ਹੈ, ਦਸ ਹਜ਼ਾਰ ਰੁਪਇਆ ਉੱਦੇ ਕਿਤੇ ਬਣ ਜਾਂਦਾ ਹੈ।
ਉਹ ਮੇਰੀ ਗੱਲ ਸੁਣੋ, ਜਾਤੇ ਤੁਸੀਂ ਡਿਲੀਟ ਨਹੀਂ ਨਾ ਕਰਦੇ, ਇਹ ਲੋਕਾਂ ਦੇ ਇੱਥੇ ਰੋਜ਼ ਇਹਦੇ ਇਹਨੂੰ ਤਾਂ ਕੰਮ ਤੇ ਜਾਣਾ ਔਖਾ ਕਰ ਦੇਣਾ, ਜੇ ਦੇਖਣਾ ਉਹਨੇ ਫੜ ਕੇ ਤੁਰਿਆ ਹੋਇਆ ਖਾਣਾ ਤੁਹਾਡੇ।
ਹਾਂਜੀ।
ਉਹ ਜਿਆਦੇ ਮੇਰੇ ਮਗਰ ਮਗਰ ਭੱਜਦੇ ਲੋਕ ਤਾਂ ਮੇਰੇ ਨੂੰ ਏਦਾਂ ਦੇ ਤੇ ਜਿੱਦਾਂ ਚੋਰ ਹੋਣਾ ਮੈਂ।
ਤੇ ਉਹ ਹੁਣ ਸਰਪੰਚ ਸਾਹਿਬ ਨੂੰ ਫੋਨ ਕਰਦੇ।
ਉਹ ਸਰਪੰਚ ਸਾਹਿਬ ਨੂੰ ਸੱਦੋ, ਡਿਲੀਟ ਕਰਾਓ ਉਹ।
ਕਰ ਫੋਨ ਸਰਪੰਚ ਨੂੰ।
ਫੋਨ ਕਿੱਥੇ?
ਹੋਰ ਸਰਪੰਚ ਸਾਹਿਬ ਵੀ ਚੰਗੇ ਆ ਤੁਹਾਡੇ, ਇਹ ਜੇ ਪਾਤੀ ਤਾਂ ਜੇ ਤੁਹਾਨੂੰ ਪਤਾ ਲੱਗ ਗਿਆ ਡਿਲੀਟ ਕਰੋ, ਡਿਲੀਟ ਕਰੋਗੇ ਤਾਂ ਹੀ ਆ।
ਨਹੀਂ, ਮੈਂ ਤਾਂ ਉਦੋਂ ਹੀ ਉਹਨਾਂ ਨੂੰ ਭਾਜੀ ਕਹਿ ਦਿੱਤਾ ਸੀ, ਮੈਂ ਕਿਹਾ ਵੀ ਪਤਾ ਲੱਗ
ਉੱਥੇ ਤੁਸੀਂ ਲਿਖ ਕੇ ਪਾ ਦੋ ਵੀ ਬੰਦਾ ਘਰ ਆ ਗਿਆ, ਠੀਕ ਠਾਕ ਆ।
ਸੱਤਿਆ ਦੇ ਵੀ ਸਰਪੰਚ ਹੈ।
ਹਾਂਜੀ।
ਤਾਂ ਦੱਸ, ਉਹ ਵੀ ਬਸ।
ਉਹ ਵੀ ਲੇਡੀਜ਼ ਆ।
ਹੋਰ ਯਾਰ ਪਤਾ ਨਹੀਂ ਕਿੱਥੇ ਜਾ ਕੇ ਨਹੀਂ ਬਣਾਤੀ, ਪਤਾ ਨਾ ਥੋ ਨਾ ਉਹਨੂੰ ਕੁਛ।
ਚਲੋ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਓਏ, ਤੂੰ ਕਿੱਥੇ ਚਲ ਗਿਆ ਸੀ ਬਿੱਟੂ?
ਲੈ ਦੱਸ ਮੈਂ ਕਿੱਥੇ ਗਿਆ, ਮੈਂ ਕੰਮ ਤੇ ਗਿਆ ਸੀਗਾ।
ਨਹੀਂ, ਤੈਨੂੰ ਤੇਰਾ ਨੀ ਫਰਜ਼ ਬਣਦਾ ਘਰੇ ਫੋਨ ਕਰਨੇ ਦਾ?
ਮੈਂ ਤਾਂ ਫੋਨ ਉਦਣੇ ਹੀ ਕਰ ਦਿੱਤਾ ਸੀਗਾ।
ਘਰ ਘਰਦਿਆਂ ਨੂੰ ਫਿਕਰ ਪਤਾ ਕਿੰਨਾ ਲੱਗ ਜਾਂਦਾ ਆ।
ਨਹੀਂ, ਮੈਂ ਫੋਨ ਕੀਤਾ ਸੀਗਾ, ਕੋਈ ਤਾਂ ਨਵੀਂ ਵਿਵਸਥਾ ਪਾਤੀ ਮੇਰੇ ਨਾਲ। WhatsApp ਤੇ ਚੱਕ ਕੇ ਤੁਸੀਂ ਪਾਤਾ ਜੀ ਗਵਾਚ ਗਿਆ, ਘਰੋਂ ਚਲ ਗਿਆ, ਇੱਧਰ ਹੋ ਗਿਆ, ਉੱਧਰ ਹੋ ਗਿਆ।
ਫਿਕਰ ਫਿਕਰ ਤਾਂ ਹੁੰਦਾ ਹੀ ਆ ਨਾ ਘਰਦਿਆਂ ਨੂੰ। ਇਹਨੇ ਮੈਨੂੰ ਤੇਰੀ ਫੋਟੋ ਦੀ, ਮੈਂ ਤਾਂ ਫੇਰ ਆਪਣੇ ਗਰੁੱਪ 'ਚ ਪਾਤੀ, ਸਾਰੇ ਪਾਸੇ ਘੁੰਮ ਗਈ ਉਹ।
ਤਾਂ ਫਿਰ ਕੱਟ ਤਾਂ ਫਿਰ ਕੱਟਣਾ ਤਾਂ ਸੀਗਾ ਹੀ।
ਨਹੀਂ, ਮੈਂ ਤਾਂ ਤੁਹਾਨੂੰ ਫੋਨ ਜਦੋਂ ਹੀ ਕਰਤਾ ਸੀਗਾ ਭੈਣ ਜੀ ਵੀ ਇਹ ਆ ਗਏ ਆ, ਵੀ ਤੁਸੀਂ ਡਿਲੀਟ ਕਰ ਦਿਓ ਹੁਣ।
ਫੋਨ ਤਾਂ ਕੀਤਾ ਸੀ, ਉਹ ਕੱਲ ਪੰਚਾਇਤ ਸੀਗੀ ਘਰੇ, ਫੇਰ ਮੇਰੇ ਦਿਮਾਗ ਚੋਂ ਨਿਕਲ ਗਈ। ਉਹ ਪੰਚਾਇਤ ਵੀ ਨਵੇੜਨੀ ਸੀ, ਲੜਾਈ ਝਗੜਾ ਅਸੀਂ ਆਪਸ ਵਿੱਚ ਲੜ ਪਏ ਸ਼ਰੀਕਾ ਸ਼ਰੀਕਾ। ਬਿੱਟੂ, ਇਹ ਭਾਈ ਸਾਹਿਬ ਕੌਣ?
ਇਹ ਭਾਈ ਸਾਹਿਬ ਉਹ ਨੇ ਜਿਨ੍ਹਾਂ ਇਹਨੀ WhatsApp ਤੇ ਦੇਖਿਆ ਤੁਸੀਂ ਪਾਇਆ ਸੀ ਗਵਾਚ ਗਿਆ।
ਉਹ ਮੈਨੂੰ ਸਰਪੰਚ ਸਾਹਿਬ ਇਹਨਾਂ WhatsApp ਤੇ ਅੱਜ ਦਾ ਮੈਂ ਦੇਖਿਆ, ਮੈਂ ਫੋਟੋ ਇਹਦੀ ਸਾਰਾ ਐਡਰੈਸ, ਇਹ ਡੱਬਾ ਲੈ ਕੇ ਤੁਰਿਆ ਵੇ। ਮੈਂ ਕਿਹਾ ਵੀ ਬੰਦਾ ਕਈ ਵਾਰੀ ਪਤਾ ਨਹੀਂ ਪਰੇਸ਼ਾਨੀ 'ਚ ਕਿੱਦਾਂ ਘਰੋਂ ਤੁਰਿਆ ਫਿਰਦਾ, ਜਿਹਦੇ ਘਰ ਦੇ ਵਿਚਾਰੇ ਪਰੇਸ਼ਾਨ ਹੋਣੇ।
ਹੂੰ ਹੂੰ
ਮੈਂ ਇਹਨੂੰ ਹੱਥ ਮਾਰਿਆ ਵੀ ਰੋਕੋ ਰੋਕ, ਇਹ ਮੈਨੂੰ ਦੇਖ ਕੇ ਭੱਜ ਪਿਆ। ਇਹ ਭੱਜੇ ਵੀ ਪਤਾ ਨਹੀਂ ਲਟੇਰੇ ਆ। ਮੈਂ ਇਹਦੇ ਮਗਰ, ਇਹ ਮੇਰੇ ਮਗਰ, ਸਕੂਟਰੀ ਲੈ ਕੇ ਬੱਚਿਓਂ ਕਦੀ ਐ ਨੂੰ ਭੱਜ, ਕਦੀ ਐ ਨੂੰ ਭੱਜ। ਮੈਂ ਕਿਹਾ ਕਦੇ ਚੱਲ ਕਰ ਬੰਦਾ ਘਰ ਪਹੁੰਚਦਾ ਹੋ ਜਵੇ।
ਕੌਣ ਆ?
ਸਰਪੰਚ ਅਸੀਂ ਤਾਂ ਪਾਉਣੇ ਆ।
ਉਹ ਮੈਂ ਤਾਂ
ਆ ਦੇਖੋ ਤੁਹਾਡਾ ਹੁਣ ਤੇ ਹੀ ਚੱਲੀ ਜਾਂਦਾ। ਜਦ ਤੁਹਾਨੂੰ ਨੀ ਫੋਨ ਕਰਦਾ ਫਿਰ ਡਿਲੀਟ ਕਰਨਾ ਸੀ ਤੁਸੀਂ ਲਿਖ ਕੇ ਪਾਉਂਦੇ ਭਾਈ ਬੰਦਾ ਘਰ ਆ ਗਿਆ ਆ, ਅਹ ਠੀਕ ਠਾਕ ਪਹੁੰਚ ਗਿਆ ਘਰ।
ਹੂੰ, ਹਾਂਜੀ।
ਫੋਨ ਤਾਂ ਮੈਨੂੰ ਅਮਰਜੀਤ ਨੇ ਕੀਤਾ ਸੀ, ਉਹ ਪੰਚਾਇਤ ਜੀ ਹੋ ਗਈ ਸੀ ਮੇਰੇ ਸਿਰ, ਫੇਰ ਮੇਰੇ ਦਿਮਾਗ ਚੋਂ ਨਿਕਲ ਗਈ, ਉਧਰ ਹੀ ਨਵੇੜੀ ਤਾਂ ਫੇਰ ਦਿਮਾਗ ਚੋਂ ਨਹੀਂ, ਕੋਈ ਨੀ ਕਰ ਦਿੰਦੇ ਆ ਠੀਕ।
ਉਹ ਬਾਬਾ ਸਰਪੰਚ ਸਾਹਿਬ ਇਹ ਐਦੇ ਚੱਲੀ ਜਾਣਾ, ਇਹਨੂੰ ਤਾਂ ਲੋਕਾਂ ਨੇ ਕੰਮ ਤੇ ਵੀ ਨਹੀਂ ਜਾਣ ਦੇਣਾ। ਰੋਜ਼ ਲੋਕਾਂ ਨੇ ਫੜ ਕੇ ਘਰ ਨੂੰ ਲਿਆਇਆ ਕਰਨਾ ਜਦ ਤੇ ਤੁਸੀਂ ਡਿਲੀਟ ਨਹੀਂ ਕਰਦੇ।
ਆ ਦਸ ਦਸ ਹਜ਼ਾਰ ਰੁਪਇਆ ਇਕੱਠਾ ਤੁਸੀਂ ਤਾਂ ਫਿਰ ਜਿਹੜਾ ਦੇਖਣਾ ਸੀ ਉਹਨੇ ਦਸ ਹਜ਼ਾਰ ਰੁਪਇਆ ਰੱਖਣਾ ਗਾ।
ਇਹ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਕੇ ਨਹੀਂ। ਇਹਨੂੰ ਡਿਲੀਟ ਕਰਕੇ ਰੱਬ ਦਾ ਨਾਮ ਲੈ ਕੇ ਇਹਨੂੰ ਕਰੋ ਡਿਲੀਟ। ਇਹਨੂੰ ਤਾਂ ਕਿਸੇ ਨੇ ਘਰ ਵੀ ਨਹੀਂ ਵੜਨ ਦੇਣਾ ਮੁੜ ਕੇ।
ਤਾਂ ਲੈ ਹੋ ਗਏ ਡਿਲੀਟ।
ਲਾ ਹੁਣ ਹੋਇਆ ਡਿਲੀਟ।
ਲੈ
ਮੁੜ ਕੇ ਨਾ ਏਦਾਂ ਦੀ ਗਲਤੀ ਕਰੀ ਕੋਈ ਵੀ।
ਲੈ ਹੁਣ
ਦੱਸੋ ਗੱਲ ਤੇ ਮੇਤੇ ਕੱਢੀ ਜਾਂਦੇ।
ਆਹੋ, ਤਿੰਨ ਦਿਨ ਤਿੰਨ ਦਿਨ ਹੋ ਗਏ।
ਸਰਪੰਚ ਸਾਹਿਬ ਗੱਲ ਏਦਾਂ ਆ ਵੀ ਜੇ ਕਿਤੇ ਉਦਾਂ ਦੀ ਉਨੀ ਕੀ ਗੱਲ ਹੋ ਜਾਂਦੀ, ਇਹ ਤੇ ਕਿਤੇ ਪੁਲਿਸ ਨੂੰ ਸਾਨੂੰ ਕਹਿੰਦਾ ਵੀ ਮੈਨੂੰ ਘੇਰ ਲਿਆ, ਅਸੀਂ ਸਾਨੂੰ ਛਡਾਉਣਾ ਤੇ ਮੁੜ ਕੇ ਸਾਡੇ ਪੰਚਾਇਤ ਵਾਲੇ ਇਹਨੇ ਤਾਂ ਲਟੇਰੇ ਸਮਝਿਆ ਸਾਨੂੰ ਛੋਟੀ ਜਿਹੀ ਗਲਤੀ ਦੀ ਖਾਤਰ।
ਹੂੰ ਉਹ ਤਾਂ
ਇਹ ਮਗਰ ਮਗਰ ਨੱਠਾ, ਮੈਂ ਕਿਹਾ ਲੈ ਵੀ ਲੁੱਟਣ ਵਾਲੇ ਆ ਗਏ।
ਇਹ ਬਾਹਰ ਸਾਹਿਬ ਚਲਾਉਣਾ ਜਦੋਂ ਜਦੋਂ ਤੱਕ ਤੁਸੀਂ ਡਿਲੀਟ ਨਹੀਂ ਕਰਦੇ ਇਹ ਚੱਲੀ ਜਾਣਾ ਕੰਮ।
ਹੋ ਗਈ ਡਿਲੀਟ ਹੁਣ ਤਾਂ। ਚਲੋ ਬੰਦਾ ਤਾਂ ਸਹੀ
ਚਲੋ ਭਰਾਵਾ
ਚਲੋ ਠੀਕ,
ਸਲਾਮਤ ਘਰ ਆ ਗਿਆ।
ਜਾ ਕੇ ਮਾਲਸ਼ ਮੂਲਸ਼ ਕਰਾਈਏ ਲੱਤਾਂ 'ਚ।
ਕੋਈ ਨੀ, ਚਾਹ ਪਿਲਾ, ਚਾਹ ਪੀ ਕੇ ਜਾਈ ਭਰਾਵਾ, ਕੋਈ ਗੱਲ ਨੀ।
ਇਹਨੇ ਸਾਨੂੰ ਉਹ ਦੜਾ ਉਹ ਦੜਾ, ਮੈਂ ਕਹਿੰਦਾ ਸਾਡੀਆਂ ਤਾਂ ਲੱਤਾਂ ਦੁਖਣ ਲਾਤੀਆਂ ਨੇ।
ਚੱਲ ਕੋਈ ਨਾ, ਚਾਹ ਚਾਹ ਲਿਆਓ, ਚਾਹ ਪਿਲਾਓ ਭਾਜੀ ਨੂੰ।
ਡਰ ਤਾਂ ਫੇਰ ਲੱਗਦਾ ਹੀ ਆ, ਹਾਲਾਤ ਦੇਖੋ ਤਾਂ ਕਿੱਦਾਂ ਦੇ ਹੋਏ ਹੋ, ਰੋਜ਼ ਨਵੀਂ ਤੋਂ ਤਾਜ਼ੀ।
ਓਏ ਅਸਲ 'ਚ ਪਤਾ ਕੀ, ਇਹ ਸਹੂਲਤਾਂ ਤਾਂ ਹੈਗੀਆਂ ਠੀਕ, ਪਰ ਇਹਨੂੰ ਵਰਤੋਂ ਜਿਹੜੀ ਉਹ ਸਹੀ ਨਹੀਂ ਹੈਗੀ।
ਹੂੰ
ਹੂੰ,
ਸਹੀ ਕਰੋ, ਜਾਂ ਤੁਸੀਂ ਪਾਤਾ ਜਾਂ ਬੰਦਾ ਆ ਗਿਆ ਡਿਲੀਟ ਕਰ ਦਿਓ।
ਚਲੋ ਚਾਹ ਲਿਆਓ ਭਾਈ, ਉਹਨਾਂ ਨੂੰ ਚਾਹ ਪਿਲਾਓ।
ਚਲੋ ਲਿਆਂਦੀ ਆ।
ਚਲੋ ਠੀਕ ਆ ਫਿਰ।
ਚਲੋ
ਬੈਠੋ, ਹੁਣ ਚਾਹ ਬਣ ਕੇ ਆਉਂਦੀ ਆ, ਚਾਹ ਪੀ ਕੇ ਜਾਇਓ।
ਕੋਈ ਨੀ, ਮੈਂ ਚਾਹ ਤਾਂ ਪੀ ਕੇ ਆਈ ਸੀ, ਉਹ ਆਇਓ ਸੀ ਘਰ ਬੈਠੇ ਫਿਰ ਮੋਹਰਾਂ ਦੀਆਂ।
ਚਲੋ ਕੋਈ ਨੀ ਹੁਣ, ਚਲੋ ਠੀਕ ਹੈ ਜੀ, ਗਾਹਾਂ ਖਿਆਲ ਰੱਖਿਓ ਸਰਪੰਚ ਸਾਹਿਬ, ਜੇ ਕਿਸੇ ਦਾ WhatsApp ਤੇ ਪਾਉਂਦੇ ਆ ਨਾ, ਉਹਨੂੰ ਡਿਲੀਟ ਕਰ ਦਿਆ ਕਰੋ।
ਸਰਪੰਚ ਸਾਹਿਬ ਇਹ ਚਲੋ ਇਹ ਤਾਂ ਹੁਣ ਜਿਹੜਾ ਸੀਗਾ ਸੀਗਾ, ਮੈਂ ਤਾਂ ਚਲੋ ਨਹੀਂ ਨਾਮ ਲੈਣਾ।
ਹੂੰ
ਇਹ ਦਸ ਹਜ਼ਾਰ ਰੁਪਈਆ ਵੀ ਜਾਨ ਦੇ, ਦਸ ਹਜ਼ਾਰ ਰੁਪਈਆ ਦੇ ਕੇ ਜਾਨ ਛੁੱਟਣੀ ਜੇ ਅਗਲਾ ਤੁਸੀਂ ਲੈ ਕੇ ਕਿਉਂ ਪਾਏ ਆ?
ਲੈਣੇ ਹੀ ਸੀਗੇ ਅਗਲਿਆਂ ਨੇ।
ਹਾਂਜੀ, ਇਹ ਤਾਂ ਹੈਗਾ ਆ।
ਮੈਂ ਤਾਂ ਚਲੋ ਇਹ ਆ ਵੀ ਆਪਾਂ ਤਾਂ ਇਦਾਂ ਤੇ ਹੈ ਨਹੀਂ, ਆਪਾਂ ਕਹਿੰਦੇ ਕਿਸੇ ਦਾ ਬੰਦਾ ਇਦਾਂ ਦੀ ਮੁਸੀਬਤ 'ਚ ਆ ਕੇ ਅਗਲਾ ਆਪਣਾ ਟਿਕਾਣੇ ਪਹੁੰਚ ਜਾਵੇ, ਘਰ ਪਹੁੰਚ ਜਾਵੇ।
ਨਾ ਚਲੋ ਠੀਕ ਆ, ਮੁੜ ਕੇ ਫਿਰ।
ਨਹੀਂ ਤਾਂ ਕੋਈ ਦੂਜਾ ਬੰਦਾ ਅਗਲਾ ਕਹਿੰਦਾ ਦਸ ਹਜ਼ਾਰ ਰੁਪਈਆ ਕਦੇ ਕਈ ਬੰਦੇ ਕੰਮੇ ਪੈਸੇ ਲਈ ਕਰਦੇ ਆ।
ਨਹੀਂ, ਉਹ ਤਾਂ ਜੇ ਆਪਾਂ ਲਿਖਿਆ ਹੀ ਅਗਲੇ ਨੇ ਲੈਣਾ ਹੀ ਆ।
ਆਹੋ, ਮਜ਼ਦੂਰ ਬੰਦੇ ਨੇ ਕਿੱਥੋਂ ਕਰਨਾ।
ਹਾਂ
ਕਿੱਦਾਂ ਤੈਨੂੰ ਪਤਾ ਕਿੰਨੀ ਕੁ ਦਿਹਾੜੀ ਆ ਕਿਤੇ, ਪੰਜ ਛੇ
ਜੇ ਲਿਖ ਕੇ ਪਾਤਾ।
ਹਾਂ ਬਸ ਆ ਇਸ ਕਰਕੇ ਗਾਂਹ ਨਾ ਕਰੋ।
ਸੌ ਰੁਪਈਆ ਦਿਹਾੜੀ ਕਿੱਦਾਂ ਮਜ਼ਦੂਰ ਨੂੰ ਦੇਣੀ।
ਚਲ ਠੀਕ ਆ ਭੈ।
ਚਲੋ ਠੀਕ
ਆਹੋ ਮੋੜ।
ਉਹ ਭਰਾਵਾ ਉਦਾਂ ਠੀਕ ਆ ਤੇਰੀ ਗੱਲ ਵੀ ਏਦਾਂ ਡਰ ਕੇ ਭੱਜਣਾ ਵੀ ਚੱਲ ਜਾਓ ਕਿ- ਪਰ ਬੰਦਾ ਦਾ ਦੇਖ ਲੈ, ਮੈਂ ਤੈਨੂੰ ਲਟੇਰਾ ਮੈਂ ਤੈਨੂੰ ਲਟੇਰਾ ਲੱਗਦਾ?
ਆ ਜੀ, ਮਿਹਰਬਾਨੀ, ਸ਼ੁਕਰੀਆ ਤੁਹਾਡਾ ਬਹੁਤ। ਲਾਹੌਰ ਮੈਂ ਡਰ ਲੱਗਦਾ ਸੀਗਾ, ਮੈਂ ਕਿਹਾ ਕੁਝ ਲੱਗਦਾ ਥੋੜੀ, ਹੁਣ ਪਤਾ ਥੋੜੀ ਮੈਂ ਕਿਹੜੇ ਹਿਸਾਬ ਨਾਲ ਬੰਦੇ
ਹਾਂ, ਪਤਾ
ਚੱਲ ਠੀਕ ਆ ਸਰਪੰਚ ਸਾਹਿਬ।
ਨੂੰ ਚਲਾਉਣਾ।
ਨਹੀਂ ਨਾ ਲੱਗਦਾ ਹੁਣ ਕਿਸੇ ਬੰਦੇ ਦਾ।
ਆਹੋ, ਚਲੋ ਠੀਕ ਹੈ।